ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਵੱਲੋਂ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਈ ਕੋਟਨ ਦੇ ਸੂਟਾਂ ਤੇ ਜੀ। ਆਪਾਂ ਜੀ ਕੋਟਨ ਦੇ ਸੂਟ ਬਹੁਤ ਸੋਹਣੇ ਲੈ ਕੇ ਆਏ ਜੀ। ਸਾਰੇ ਸੂਟ ਹੀ ਬਹੁਤ ਸੋਹਣੇ ਹੋਣਗੇ ਜੀ। ਸਾਰੇ ਸੂਟ ਤੁਸੀਂ ਵੇਖ ਸਕਦੇ ਹੋ ਜੀ। ਕੋਈ ਵੀ ਕਲਰ ਤੁਹਾਨੂੰ ਕਲਰ ਕੰਬੀਨੇਸ਼ਨ ਜੀ ਬਹੁਤ ਸੋਹਣਾ ਹੋਊਗਾ ਜੀ ਸਾਰੇ ਸੂਟਾਂ ਦੇ। ਨਿੱਕੀ ਬੂਟੀ ਦੇ ਸੂਟ ਜੀ ਬਹੁਤ ਸੋਹਣੇ ਟ੍ਰੈਂਡ ਵਿੱਚ ਆ ਗਏ ਗਰਮੀ ਦੇ ਕੋਟਨ ਦੇ ਸੂਟ ਜੀ, ਬਹੁਤ ਹੀ ਸੋਹਣੇ ਬਣ ਕੇ ਤਿਆਰ ਹੈ। ਜੇ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੀ ਵੀਡੀਓ ਨੂੰ ਸ਼ੇਅਰ ਕਰੋ ਜੀ ਅੱਗੇ, ਕਮੈਂਟ ਲਾਈਕ ਕਰਕੇ ਜ਼ਰੂਰ ਦੱਸਣਾ ਸਾਡੀ ਵੀਡੀਓ ਕੋਟਨ ਦੇ ਸੂਟਾਂ ਦੀ ਕਿੱਦਾਂ ਤੁਹਾਨੂੰ ਲੱਗੀ। ਤੇ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ DM ਕਰੋ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਸਾਨੂੰ ਮੈਸੇਜ ਕਰਕੇ ਸੂਟ ਘਰ ਬੈਠੇ ਪਹੁੰਚਾ ਸਕਦੇ ਹੋ ਜੀ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ, ਤੁਹਾਡਾ ਸੂਟ ਕੋਰੀਅਰ ਕੀਤਾ ਜਾਊਗਾ ਜੀ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਣ ਕੇ ਤਿਆਰ ਹੈ ਜੀ। ਤੇ ਸੂਟ ਆਪਣੇ ਸੂਟ ਦਾ ਰੇਟ ਹੈਗਾ ਜੀ 425 ਰੁਪਈਆ ਦਾ ਸੂਟ ਹੈ ਜੀ ਵਾਲਾ। ਸਾਰੇ ਸੂਟ ਹੀ ਬਣ ਕੇ ਬਹੁਤ ਸੋਹਣੇ ਜੀ ਬਣੇ ਜੀ, ਵਿਦਆਊਟ ਦੁਪੱਟਾ ਇਹਨਾਂ ਦੇ ਨਾਲ। ਤੇ ਕੋਈ ਵੀ ਸੂਟ ਤੁਹਾਨੂੰ ਸੋਹਣਾ ਲੱਗਦਾ ਜੀ, ਬਹੁਤ ਸੋਹਣੇ ਆਰਟੀਕਲ ਕਲਰ ਜੀ ਜ਼ਿਆਦਾ ਬਹੁਤ ਸੋਹਣੇ ਆਏ ਗਏ। ਪੂਰੀ ਵੀਡੀਓ ਜ਼ਰੂਰ ਵੇਖਣਾ। ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ Kaur Boutique ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਵੇਖਣ ਨੂੰ ਮਿਲਣਗੀਆਂ ਜੀ। ਸਾਰੇ ਸੂਟ ਹੀ ਬਹੁਤ ਹੀ ਸੋਹਣੇ ਸੂਟ ਹੋਣਗੇ ਜੀ। Thank you, ਧੰਨਵਾਦ ਜੀ। ਪੂਰੀ ਵੀਡੀਓ ਜ਼ਰੂਰ ਵੇਖਣਾ ਜੀ। ਤਦ ਤੱਕ ਲਈ ਰੱਬ ਰਾਖਾ।